ਕਿਸੇ ਵੀ ਫੀਲਡ 'ਚ ਕੁੜੀਆਂ ਪਿੱਛੇ ਨਹੀਂ ਹੈਗੀਆਂ ਹਰ ਫੀਲਡ 'ਚ ਕੁੜੀਆਂ ਨੇ ਆਪ ਦਾ ਮੁਕਾਮ ਹੈ ਜਿਹੜਾ ਉਹ ਹਾਸਲ ਕੀਤਾ ਹੈ ਚਾਹੇ ਉਹ ਪੜ੍ਹਾਈ ਲਿਖਾਈ ਦਾ ਹੋਵੇ ਚਾਹੇ ਕੋਈ სპੋਰਟਸ 'ਚ ਐਕਟੀਵਿਟੀ ਪਰਫਾਰਮ ਕਰਕੇ ਹੋਵੇ ਚਾਹੇ ਸਿੰਗਿੰਗ 'ਚ ਹੋਵੇ ਕੋਈ ਵੀ ਫੀਲਡ ਲਾ ਲਓ ਸਪੈਸ਼ਲੀ ਪੋਲਿਟਿਕਸ ਲਾ ਲਓ ਹਰ ਫੀਲਡ 'ਚ ਕੁੜੀਆਂ ਅੱਜਕੱਲ ਵੱਧ ਚੜ ਕੇ ਹਿੱਸਾ ਲੈ ਰਹੀਆਂ ਨੇ ਤੇ ਉਹ ਮੈਨੂੰ ਲੱਗਦਾ ਮੱਲਾ ਵੀ ਮਾਰ ਰਹੀਆਂ ਨੇ ਆਪਦਾ ਨਾਮ ਵੀ ਆਪਣੇ ਮਾਪਿਓ ਦਾ ਨਾਮ ਵੀ ਰੌਸ਼ਨ ਕਰ ਰਹੀਆਂ ਨੇ ਸੋ ਬਹੁਤ ਸਾਡੇ ਲਈ ਇੱਕ ਪੋਜ਼ਿਟਿਵ ਸਾਈਨ ਹੈ ਕਿ ਸਾਡੇ ਜਿਹੜੇ ਪੰਜਾਬ ਦੀਆਂ ਧੀਆਂ ਨੇ ਉਹ ਹਰ ਫੀਲਡ 'ਚ ਅੱਗੇ ਆ ਰਹੀਆਂ ਨੇ ਜੇ ਅਸੀਂ ਗੱਲ ਕਰੀਏ ਕੁੜੀਆਂ ਦੀ ਮੈਨੂੰ ਲੱਗਦਾ ਕਿ ਪੰਜਾਬ 'ਚ ਪਹਿਲੀ ਵਾਰ ਹੋਇਆ ਕਿ ਡੀਸੀ ਕੁੜੀਆਂ ਲੱਗੀਆਂ ਹੋਈਆਂ ਨੇ ਐਸਐਸਪੀ ਕੁੜੀਆਂ ਲੱਗੀਆਂ ਹੋਈਆਂ ਨੇ ਤੁਸੀਂ ਦੇਖਿਆ ਵੀ ਹੋਗਾ ਵੱਡੇ-ਵੱਡੇ ਜ਼ਿਲ੍ਹਿਆਂ 'ਚ ਡੀਸੀ ਅੰਮ੍ਰਿਤਸਰ ਨੇ ਉਹ ਸਾਖਸ਼ੀ ਸਾਨੀ ਜੀ ਉਹ ਇੱਕ ਧੀ ਹੈ ਜੇ ਆਪਾਂ ਮੋਹਾਲੀ ਦੀ ਗੱਲ ਕਰ ਲਈਏ ਉੱਥੇ ਵੀ ਇੱਕ ਧੀ ਹੈ ਜਿਹੜੀ ਉਹ ਡੀਸੀ ਲੱਗੀ ਹੋਈ ਹੈ ਜੇ ਆਪਾਂ ਹੁਸ਼ਿਆਰਪੁਰ ਦੀ ਗੱਲ ਕਰ ਲਈਏ ਵੀ ਉੱਥੇ ਵੀ ਇੱਕ ਲੇਡੀ ਹੈ ਜਿਹੜੀ ਉਹ ਡੀਸੀ ਲੱਗੀ ਹੋਈ ਹੈ ਸੋ ਹਰ ਫੀਲਡ 'ਚ ਕੁੜੀਆਂ ਅੱਗੇ ਨੇ ਤੇ ਜ਼ਿੰਮੇਵਾਰੀਆਂ ਤੋਂ ਸਰਕਾਰ ਕਦੇ ਪਿੱਛੇ ਨਹੀਂ ਹਟਦੀ ਪਹਿਲੀ ਸਰਕਾਰ ਹੈ ਜਿਨੇ ਜੈਂਡਰ ਬਾਇਸਡ ਹੋ ਕੇ ਕਦੇ ਫੈਸਲਾ ਨਹੀਂ ਲਿਆ ਜਿਨੇ ਸਿਰਫ ਕਾਬਲੀਅਤ ਦੇਖ ਕੇ ਫੈਸਲਾ ਲਿਆ ਚਾਹੇ ਉਹ ਕੁੜੀ ਹੈ ਚਾਹੇ ਉਹ ਮੁੰਡਾ ਹੈ ਉਹਨੂੰ ਇਕੁਅਲ ਓਪਰਚ्युनिटी ਦਿੱਤੀ ਗਈ ਹੈ ਕਿ ਤੁਸੀਂ ਪੰਜਾਬ ਨੂੰ ਲੋਕਾਂ ਨੂੰ ਸਰਵ ਕਰੋ ਜੇ ਤੁਹਾਡੇ ਸਕੇਪੇਬਿਲਿਟੀ ਹੈਗੀ ਹੈ ਤੇ ਲੋਕਾਂ ਨੂੰ ਪ੍ਰੂਫ ਕਰੋ ਤੁਸੀਂ ਦੇਖਿਆ ਉਹਦਾ ਪਿੱਛੇ ਹਰ ਫੀਲਡ 'ਚ ਜਿਹੜੀਆਂ ਕੁੜੀਆਂ ਨੇ ਮੱਲਾ ਮਾਰੀਆਂ ਸਾਡੇ ਘਰ ਗਵਰਨਮੈਂਟ ਸਕੂਲਸ ਦੇ ਬੱਚੇ ਆਏ ਉਹ ਬੱਚਿਆਂ ਨੇ ਆਈਆਈਟੀ ਵਰਗੇ ਨੀਟ ਵਰਗੇ ਐਗਜ਼ਾਮ ਨੇ ਜੜੇ ਗਮਨ ਸਕੂਲ ਦੇ ਬੱਚਿਆਂ ਨੇ ਕਲੀਅਰ ਕੀਤੇ ਤੇ ਮੈਂ ਦੇਖ ਕੇ ਹੈਰਾਨ ਸੀ 90% ਉਹਨਾਂ ਚ ਕੁੜੀਆਂ ਸੀ ਉਹ ਕੁੜੀਆਂ ਨੇ ਇਗਜ਼ਾਮ ਕਲੀਅਰ ਕੀਤੇ ਸੀਗੇ ਤੇ 10% ਮੁੰਡੇ ਹੋਣਗੇ ਸੀਐਮ ਸਾਹਿਬ ਨੇ ਮੁੰਡਿਆਂ ਨੂੰ ਕਿਹਾ ਕਿ ਇੰਨਾ ਸ਼ੁਕਰ ਹੈ ਕਿ 10% ਮੁੰਡੇ ਰਹਿ ਗਏ ਤੁਸੀਂ ਸਾਡੀ ਰਿਪਰੈਜ਼ੈਂਟੇਸ਼ਨ ਤਾਂ ਰੱਖ ਲਈ ਨਹੀਂ ਤਾਂ ਕੁੜੀਆਂ ਨੇ ਅੱਗੇ ਅੱਗੇ ਵੀ ਲੱਗਦਾ 100% ਅਚੀਵ ਕਰ ਲੈਣਾ ਜਿੰਨਾ ਕੁੜੀਆਂ ਪੜ ਰਹੀਆਂ ਨੇ ਸੋ ਕੁੜੀਆਂ ਲਈ ਹਮੇਸ਼ਾ ਸਰਕਾਰ ਫਰੰਟਫੁੱਟ ਤੇ ਹੋ ਕੇ ਜਿੱਥੇ ਵੀ ਕੁੜੀਆਂ ਦੀ ਗੱਲ ਆਉਂਦੀ ਹੈ ਕੁੜੀਆਂ ਦੀ এডਿਕੇਸ਼ਨ ਦੀ ਗੱਲ ਆਉਂਦੀ ਹੈ ਕੁੜੀਆਂ ਦੀ ਨੌਕਰੀਆਂ ਦੀ ਗੱਲ ਆਉਂਦੀ ਹੈ ਹਮੇਸ਼ਾ ਸਰਕਾਰ ਅੱਗੇ ਫਰੰਟਫੁੱਟ ਤੇ ਹੋ ਕੇ ਤੁਹਾਡੇ ਸਾਥ ਤੁਹਾਡੇ ਨਾਲ ਖੜੀ ਹੈ ਗਵਰਨਮੈਂਟ ਨੇ ਸਿਰਫ এডਿਕੇਸ਼ਨ ਤੇ ਕੰਮ ਨਹੀਂ ਕੀਤਾ এডਿਕੇਸ਼ਨ ਤੇ ਤਾਂ ਕੰਮ ਕਰਨਾ ਹੀ ਸੀਗਾ ਉਹ ਤਾਂ ਫਰਸਟ ਪ੍ਰਾਇੋਰਟੀ ਸੀਗੀ ਸਰਕਾਰ ਦੀ ਕਿ ਅਸੀਂ এডਿਕੇਸ਼ਨ ਦਾ ደረጃ ਜਿਹੜਾ ਉਹ ਚੱਕਾਂਗੇ ਉਹ ਚਾਹੇ ਗਵਰਨਮੈਂਟ ਸਕੂਲਸ ਦੀ ਗੱਲ ਹੋ ਜੇ ਗਵਰਨਮੈਂਟ ਕਾਲਜਸ ਦੀ ਗੱਲ ਹੋ ਜੇ ਵੱਧ ਤੋਂ ਵੱਧ ਫੰਡ ਦੇ ਕੇ ਹਰ ਜਿਹੜਾ ਸਕੂਲ ਹੈ ਉਹਨੂੰ ਅਪਗ੍ਰੇਡ ਕੀਤਾ ਗਿਆ ਕਾਲਜਸ ਨੂੰ ਜਿੰਨੀ ਗ੍ਰਾਂਟਾਂ ਦੀ ਲੋੜ ਸੀ ਉਹਨੀਆਂ ਗ੍ਰਾਂਟਾਂ ਦਿੱਤੀਆਂ ਗਈਆਂ ਪਰ ਇੱਕ ਹੋਰ ਜਿਹੜਾ ਮੇਨ ਕੰਮ ਸੀਗਾ ਕਿ ਇੰਪਾਰਟਮੈਂਟ ਤੇ ਕੰਮ ਕਰਨਾ ਸੀ ਨੌਕਰੀਆਂ ਵੀ ਚਾਹੀਦੀਆਂ ਸੀ ਸਾਡੇ ਬੱਚਿਆਂ ਨੂੰ ਨੌਕਰੀਆਂ ਦੀ ਲੋੜ ਸੀਗੀ ਕਿਉਂਕਿ ਪਿਛਲੇ ਕਈ ਸਾਲਾਂ ਤੋਂ ਰੁਝਾਅ ਚੱਲਿਆ ਹੋਇਆ ਸੀਗਾ ਕਿ ਸਾਡੇ ਬੱਚੇ ਕੈਨੇਡਾ ਜਾ ਕੇ ਯੂਐਸ ਜਾ ਕੇ ਆਸਟ੍ਰੇਲੀਆ ਜਾ ਕੇ ਉੱਥੇ ਜਾ ਕੇ ਕੰਮ ਕਰ ਰਹੇ ਸੀ ਸੋ ਉਹ ਰੁਝਾਅ ਨੂੰ ਰੋਕਣ ਲਈ ਕਿਉਂਕਿ ਬਹੁਤ ਔਖੇ ਹੋ ਰਹੇ ਸੀ ਸਾਡੇ ਬੱਚੇ ਮੁੱਖ ਮੰਤਰੀ ਸਾਹਿਬ ਨੇ ਸੋਚਿਆ ਕਿ ਸਾਡੇ ਬੱਚਿਆਂ ਨੂੰ ਇੱਥੇ ਹੀ ਰੋਜ਼ਗਾਰ ਮਿਲਣਾ ਚਾਹੀਦਾ ਸੋ ਮਗਰਲੇ 3 ਸਾਲਾਂ 'ਚ 55000 ਜਿਹੜੀਆਂ ਨੌਕਰੀਆਂ ਨੇ ਉਹ ਆਮ ਘਰਾਂ ਦੇ ਬੱਚਿਆਂ ਨੂੰ ਸਮਰਪਿਤ ਕੀਤੀਆਂ ਨੇ ਆਮ ਘਰਾਂ ਦੇ ਬੱਚਿਆਂ ਨੂੰ ਦਿੱਤੀਆਂ ਨੇ ਤੇ ਬਿਨਾਂ ਕਿਸੇ ਕਰਾਪਸ਼ਨ ਤੋਂ ਬਿਨਾ ਕਿਸੇ ਸਹਾਰਾਸ਼ ਤੋਂ ਦਿੱਤੀਆਂ ਨੇ ਤੇ ਅੱਜ ਮੈਂ ਇੱਕ ਡਾਟਾ ਤੁਹਾਡੇ ਨਾਲ ਹੋਰ ਸ਼ੇਅਰ ਕਰਨਾ ਚਾਹੁੰਦੀ ਆ ਕਿ ਜਿਹੜੀ 55000 ਨੌਕਰੀਆਂ ਦਿੱਤੀਆਂ ਨੇ ਉਹਦੇ ਚੋਂ 70% ਕੁੜੀਆਂ ਨੇ ਨੌਕਰੀਆਂ ਲਈਆਂ ਨੇ ਸੋ ਬਹੁਤ ਖੁਸ਼ੀ ਦੀ ਗੱਲ ਹੈ ਜਿਹੜੀਆਂ ਧੀਆਂ ਨੂੰ ਮਾਪੇ ਜੰਮਣ ਤੋਂ ਡਰਦੇ ਸੀ ਅੱਜ ਉਹੀ ਧੀਆਂ ਉਹਨਾਂ ਦਾ ਨਾਮ ਰੌਸ਼ਨ ਕਰ ਰਹੀਆਂ ਨੇ ਜਦੋਂ ਇੱਕ ਧੀ ਪੜ ਜਾਂਦੀ ਹੈ ਮੈਨੂੰ ਲੱਗਦਾ ਕਈ ਕੁਲਾ ਪੜ ਜਾਂਦੀਆਂ ਨੇ ਜੇ ਇੱਕ ਧੀ ਪੜ੍ਹ ਜੇ ਉਹਦਾ ਕੋਈ ਬੱਚਾ ਅਣਪੜ੍ਹ ਨਹੀਂ ਰਹਿ ਸਕਦਾ ਹਰ ਬੱਚਾ ਉਹਦਾ ਐਜੂਕੇਟਿਡ ਹੋਊਗਾ ਵੈਲ ਸਪੋਕਨ ਹੋਊਗਾ ਉਹਨੂੰ ਦੁਨੀਆ ਦੇ ਮੋਰਲ ਵੈਲਿਊਜ਼ ਦਾ ਪਤਾ ਹੋਊਗਾ ਸੋ ਇੱਕ ਕੁੜੀ ਦੀ ਐਜੂਕੇਸ਼ਨ ਹੈ ਜਿਹੜੀ ਉਹ ਬਹੁਤ ਫਰਕ ਪਾਉਂਦੀ ਹੈ ਸਮਾਜ 'ਚ ਅਸੀਂ ਹਮੇਸ਼ਾ ਤੁਹਾਡੇ ਨਾਲ ਆ ਹਮੇਸ਼ਾ ਤੁਹਾਡੇ ਵਿੱਚ ਵਿਚਰਦੇ ਰਹਿੰਦੇ ਆ ਸਾਡਾ ਹੀ ਕੋਸ਼ਿਸ਼ ਹੁੰਦੀ ਹੈ ਕਿ ਅਸੀਂ ਆਪਦੇ ਤੁਸੀਂ ਤਾਂ ਮੇਰੀਆਂ ਛੋਟੀਆਂ-ਛੋਟੀਆਂ ਭੈਣਾਂ ਵਰਗੀਆਂ ਹੋ ਕਿ ਅਸੀਂ ਤੁਹਾਡੇ ਵਿੱਚ ਹੀ ਰਹੀਏ ਇੰਨੀ ਖੁਸ਼ੀ ਮਹਿਸੂਸ ਹੁੰਦੀ ਹੈ ਜਦੋਂ ਤੁਹਾਡੀ એનર્ਜੀ ਦੇਖਦੇ ਆ ਤੁਹਾਡੇ ਇੰਨੀਆਂ ਵਧੀਆ ਪਰਫਾਰਮੈਂਸਸ ਦੇਖਦੇ ਆ ਤੇ ਸਾਨੂੰ ਮਾਣ ਲਹਿਸੂ ਹੁੰਦਾ ਕਿ ਪੰਜਾਬ ਦੇ ਬੱਚੇ ਨੇ ਤੇ ਸਾਨੂੰ ਇੱਕ ਸਪੈਸ਼ਲੀ ਮੈਨੂੰ ਇੱਕ ਤੁਹਾਡੇ ਤੋਂ ਵਾਦਾ ਚਾਹੀਦਾ ਕਿ ਤੁਸੀਂ ਸਾਰਿਆਂ ਪੜ੍ਹ ਲਿਖ ਜਾਉਂਗੇ ਆਪਦੀ ਆਪਦੀ ਫੀਲਡ ਚ ਨਾਮ ਵੀ ਬਣਾਉਂਗੇ ਕੋਈ ਵਧੀਆ ਜੌਬ ਕਰੇਗਾ ਕੋਈ ਹੋਰ ਕੰਮ ਕਰੇਗਾ ਕੋਈ ਬਿਜ਼ਨਸ ਕਰੇਗਾ ਪਰ ਪੰਜਾਬ ਲਈ ਜ਼ਰੂਰ ਕੰਮ ਕਰੇ ਕਿਉਂਕਿ ਜਿੱਥੇ ਅਸੀਂ ਰਹਿ ਰਹੇ ਹਾਂ ਜਿਨੇ ਸਾਨੂੰ ਹੁਣ ਤੱਕ ਖਾਣ ਪੀਣ ਲਈ ਸਭ ਦਿੱਤਾ ਉਸ ਧਰਤੀ ਨੂੰ ਮਨੋ ਵਿਸਾਰਨਾ ਨਹੀਂ ਚਾਹੀਦਾ ਇੱਥੇ ਰਹਿ ਕੇ ਪੰਜਾਬ ਦੀ ਸੇਵਾ ਕਰੋ ਤੇ ਮੈਨੂੰ ਲੱਗਦਾ ਸੇਫੇਸਟ ਸਟੇਟ ਹੈ ਜਿਹੜੀ ਕੰਟਰੀ ਚ ਕੁੜੀਆਂ ਲਈ ਸਪੈਸ਼ਲੀ ਉਹ ਪੰਜਾਬ ਹੈ ਕਿਉਂਕਿ ਇੱਥੇ ਜਿਵੇਂ ਦੂਸਰੇ ਸਟੇਟਸ ਕਈ ਵਾਰੀ ਆਪਾਂ ਸੁਣਦੇ ਆਂ ਕਿ ਕੋਈ ਨਾ ਕੋਈ ਇਨਸੀਡੈਂਸ ਹੋ ਗਿਆ ਕੁੜੀਆਂ ਨਾਲ ਛੇੜਛਾੜ ਹੋ ਗਈ ਉਹ ਪੰਜਾਬ ਚ ਰਿਲੇਟਿਵਲੀ ਬਹੁਤ ਘੱਟ ਹੈ ਸੋ ਸਾਨੂੰ ਮਾਣ ਮਹਿਸੂਸ ਹੋਣਾ ਚਾਹੀਦਾ ਇੰਨਾਂ ਗੱਲਾਂ ਤੇ ਪੰਜਾਬੀ ਹੋਣ ਤੇ ਮਾਣ ਮਹਿਸੂਸ ਹੋਣਾ ਚਾਹੀਦਾ ਤੇ ਅੱਜ ਸਾਰੇ ਜਿਹੜੇ ਵੀ ਬੱਚੇ ਪਰਫਾਰਮ ਕੀਤਾ ਉਹਨਾਂ ਨੇ ਮੈਂ ਦੇ ਲੋ ਉਹਨਾਂ ਨੂੰ ਦੁਆਵਾਂ ਦੇਣੀਆਂ ਕਿ ਉਤਪਦਨ ਆਪਦੇ ਮਾਪਿਓ ਦਾ ਆਪਦੇ ਕਾਲਜ ਦਾ ਨਾਮ ਰੌਸ਼ਨ ਕਰਨ ਤੇ ਅਸੀਂ ਹਮੇਸ਼ਾ ਤੁਹਾਡੇ ਨਾਲ ਆ ਤੁਹਾਡੇ ਵਿੱਚ ਰਹਾਂਗੇ ਜਿੰਨੀ ਵਾਰ ਵੀ ਮੈਡਮ ਮੈਨੂੰ ਬੁਲਾਉਣਗੇ ਮੈਂ ਮੈਨੂੰ ਦੂਜੀ ਵਾਰ ਕਹਿਣ ਦੀ ਲੋੜ ਨਹੀਂ ਮੈਮ ਮੈਂ ਤੁਹਾਡੇ ਵਿੱਚ ਹਮੇਸ਼ਾ ਹਾਜ਼ਰ ਰਹੂੰਗੀ ਬੱਚਿਆਂ ਹਮੇਸ਼ਾ ਹਾਜ਼ਰ ਰਹਿੰਗੇ ਤੇ ਅੱਜ ਜਦੋਂ ਅਸੀਂ ਚੱਲ ਕੇ ਆ ਰਹੇ ਸੀਗੇ ਤੁਸੀਂ ਇੰਨਾ ਨਿੱਘਾ ਇੰਨਾ ਪਿਆਰ ਨਾਲ ਜਿਹੜਾ ਸਵਾਗਤ ਕੀਤਾ ਹੈ ਮੇਰਾ ਰੋਮ ਰੋਮ ਖੁਸ਼ ਹੋਇਆ ਤੇ ਮੈਂ ਹਮੇਸ਼ਾ ਤੁਹਾਤਰਾਜ਼ਦਾਰ ਰਹਾਂਗੀ ਤੁਹਾਡੀ ਰਣੀ ਰਹਾਂਗੀ ਕਿਉਂਕਿ ਅੱਜ ਦੇ ਜ਼ਮਾਨੇ 'ਚ ਹਰ ਬੰਦਾ ਪਿਆਰ ਲੱਭ ਰਿਹਾ ਹੈ ਕਿ ਸਾਨੂੰ ਕੋਈ ਆਪਣੇ ਮਿਲ ਜਾਣ ਆਪਣੇ ਵਰਗੇ ਲੋਕ ਮਿਲ ਜਾਣ ਸੋ ਮੈਨੂੰ ਤੁਹਾਡੇ ਵਿੱਚ ਆ ਕੇ ਆਪਣਾਤ ਦੀ ਫੀਲਿੰਗ ਆਉਂਦੀ ਆ ਆਪਣਾਪਣ ਲੱਗਦਾ ਇਸ ਤਰ੍ਹਾਂ ਹੀ ਮਿਲਦੇ ਰਹੀਏ ਖੁਸ਼ ਰਹੀਏ ਤੇ ਤੁਸੀਂ ਇੱਥੋਂ ਪੜ੍ਹ ਕੇ ਲਿਖ ਕੇ ਜਿੱਥੇ ਵੀ ਕੰਮ ਕਰ ਲਈ ਜਾਓ ਤੁਸੀਂ ਪੰਜਾਬ ਦਾ ਨਾਮ ਰੌਸ਼ਨ ਕਰੋ ਅੱਗੇ ਵਧੋ ਇੰਨੀਆਂ ਮੇਰੀਆਂ ਅੱਜ ਬੇਨਤੀਆਂ ਕਬੂਲ ਕਰੋ ਧੰਨਵਾਦ ਤੁਹਾਡਾ ਸਾਰਿਆਂ ਦਾ ਇੱਥੇ ਆਨਲਾਈਨ ਬਾਇਓਲੋਜੀ ਦਾ ਖਾਸਾ ਵਾਹਿਗੁਰੂ ਜੀ ਕੀ ਫਤਿਹ